ਗੱਡੀ ਦੀ ਹਾਲਤ ਦੇ ਪੱਖ ਤੋਂ ਇਹੋ ਜਿਹੀ ਕੰਡੀਸ਼ਨ ਤੁਹਾਨੂੰ ਪੂਰੇ ਪੰਜਾਬ 'ਚ ਕਿਤੇ ਨਹੀਂ ਮਿਲਦੀ ਹੈ, ਗਾਰੰਟੀ ਮੈਂ ਦਿੰਦਾ ਤੁਹਾਨੂੰ, ਕਿ ਨਹੀਂ ਵੀਰੇ?
ਹਾਂਜੀ ਹਾਂ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅੱਜ ਤੁਹਾਨੂੰ ਗੱਡੀਆਂ ਦੇ ਸਮੁੰਦਰ 'ਚ ਲੈ ਕੇ ਆਇਆ ਹੈਗਾ, ਜਿੱਧਰ ਮਰਜ਼ੀ ਨਿਗਾਹ ਮਾਰੋਗੇ ਤੁਹਾਨੂੰ ਗੱਡੀ ਮਿਲੂ। ਮੈਂ ਕਹੂੰਗਾ ਬਾਈ ਬੈਕ ਤੇ ਵੀ ਦਿਖਾ ਦੇ, ਚਾਰੇ ਪਾਸੇ ਗੱਡੀਆਂ ਹੀ ਗੱਡੀਆਂ ਖੜੀਆਂ ਨੇ। ਇਹ ਗੱਡੀਆਂ ਕਿਹਦੀਆਂ ਨੇ? ਆਪਾਂ ਆਏ ਅੱਜ ਬਾਈ ਬਰਨਾਲੇ ਇਕਬਾਲ ਬਾਈ ਲਵੇ, New Gobind Car Bazar. ਤਾਂ ਆਪਾਂ ਜਾ ਕੇ ਬਾਈ ਨਾਲ ਗੱਲਬਾਤ ਕਰਦੇ ਆਂ, ਜਿਹੜੇ ਜਿਹੜੇ ਗੱਡੀ ਲੈਣ ਦੇ ਸ਼ੌਕੀਨ ਨੇ, ਜਿਹਨੇ ਜਿਹਨੇ ਗੱਡੀ ਲੈਣ ਬਾਰੇ ਸੋਚਿਆ ਆ, ਮੈਂ ਕਹਿੰਦਾ ਤੁਹਾਡੀ ਵੀਡੀਓ ਬੈਸਟ ਵੀਡੀਓ ਹੋਊਗੀ ਤੁਹਾਡੇ ਲਈ। ਆਇਓ। ਕੀ ਹਾਲ ਹੈ ਇਕਬਾਲ ਬਾਈ?
ਕਿਵੇਂ ਭਰਾ?
ਹੋ ਠੀਕ ਠਾਕ?
ਵਧੀਆ ਵਧੀਆ ਬਾਈ, ਤੁਸੀਂ ਦੱਸੋ।
ਚਲੋ ਪਹਿਲਾਂ ਤਾਂ ਤੁਹਾਡੇ ਮਾਈਕ ਲਾਈਏ ਆਪਾਂ ਮੇਨ ਤੇ ਦੇਖੀਏ ਬਾਈ ਫਿਰ ਦਫ਼ਤਰ 'ਚ ਕਿਹੜੀ ਕਿਹੜੀ ਗੱਡੀ ਖੜੀ ਹੈ ਤੁਹਾਡੇ।
ਚਲੋ ਵੀਰੇ, ਖਾਣਾ ਪੀਣਾ ਦੱਸੋ ਪਹਿਲਾਂ ਕੀ ਹੈ ਬ੍ਰਦਰ?
ਉਹ ਖਾਣਾ ਪੀਣਾ ਦਾ ਬਹੁਤ ਆਇਓ
ਗੱਡੀਆਂ ਦਾ ਸਟਾਕ ਮੁੰਡਾ ਦਿਖਾਉਣ ਚੱਲ ਆਜੋ, ਮੈਂ ਦਿਖਾਉਣਾ ਤੁਹਾਨੂੰ, ਆਜੋ।
ਆ ਮਿੱਤਰੋ, ਜਿਹੜੇ ਪਾਸੇ ਮਰਜ਼ੀ ਨਿਗਾਹ ਮਾਰੋ ਬਾਈ ਕੋਲ ਗੱਡੀਆਂ ਹਰ ਟਾਈਪ ਦੇ ਖੜੇ ਨੇ।
ਪਹਿਲਾਂ ਪਹਿਲਾਂ ਉਧਰੋਂ ਦੇਖ ਲਓ, ਉਹ ਸਾਹਮਣੇ ਸੜਕ ਦੇ ਪਰਲੇ ਪਾਸੇ ਵੀ ਆਪਣਾ ਹੀ ਸਟਾਕ ਖੜਾ ਹੈਗਾ ਸਾਰਾ।
ਕਿੱਥੋਂ ਸ਼ੁਰੂ ਆ? ਪਰਲੀ ਸਾਈਡ ਤੋਂ। ਅੱਛਾ, ਹੋ ਖੜੇ ਆ ਬਈ ਆਪਣੀ ਸਵਿਫਟ, ਕਿੰਨੇ ਮਾਡਲ ਆ ਉਹ?
ਉਹ ਸਵਿਫਟ 67 67 ਹੈਗੀ ਜਿਹੜੀ, ਉਹ 2014 ਮਾਡਲ ਆ। ਉਹਦੇ ਨਾਲ ਹੀ i20 ਖੜੀ ਆ 15 ਮਾਡਲ।
ਠੀਕ ਹੈ, ਠੀਕ ਹੈ,
ਨਾਲ ਫਿਰ ਆ ਗਈ ਆਪਣੀ ਹੋਂਡਾ ਸਿਟੀ, ਜਮਾ ਟੌਪ ਮਾਡਲ ਹੈ ਇਹ, 2014 ਮਾਡਲ।
ਠੀਕ ਹੈ ਬਈ। ਨਾਲ ਰੇਟ ਜਾ ਗਈ।
ਇਹ ਰੇਟ 2010 ਮਾਡਲ ਆ। ਉਹ ਤੋਂ ਬਾਅਦ ਬਰੀਜਾ i20 ਹਨਾ, ਡਿਜ਼ਾਇਰ 15 ਮਾਡਲ ਉਹ ਖੜੀ ਆ।
ਠੀਕ ਹੈ, ਬਰੀਜਾ।
ਇਹ ਅਮੇਜ,
ਕੁੱਲ ਮਿਲਾ ਕੇ ਤੇ ਆ ਵੀ
ਹਾਂ ਅਮੇਜ ਵੀ ਆਪਣੇ ਕੋਲ ਹੀ ਆ ਇਹ।
ਮੈਨੂੰ ਐ ਲੱਗਦਾ ਵੀ ਉਰੇ ਆਪਣੇ ਹਰੇਕ ਟਾਈਪ ਦੀ ਗੱਡੀ ਖੜੀ ਹੈਗੀ, ਜਿੰਨੀ ਕੁ ਮੈਂ ਨਿਗਾਹ ਮਾਰੀ ਹੈਗੀ ਹਨਾ।
ਹਾਂ
ਆਪਾਂ ਅੰਦਰੋਂ ਦੇਖਦੇ ਆਇਓ ਬਈ। ਇੱਕ ਇੱਥੇ ਐਂਡੈਵਰ ਖੜਾ ਦੇਖਿਆ ਸੀ ਮੈਂ, ਮੈਨੂੰ ਬੜਾ ਜਚਿਆ ਬਈ ਇਹ। ਇੱਕ ਹੋਰ ਖਾਸੀਅਤ ਦੇਖੀ ਬਈ ਮੈਂ ਤੁਹਾਡੇ ਦਫ਼ਤਰ 'ਚ, ਜਿੰਨੀਆਂ ਗੱਡੀਆਂ ਨੇ ਸਾਰੀਆਂ ਪੰਜਾਬ ਨੰਬਰ।
ਆਪਾਂ ਕੰਮ ਹੀ ਇਕੱਲੇ ਪੰਜਾਬ ਨੰਬਰ ਦਾ ਕਰਦੇ ਆ, ਬਾਹਰਲੇ ਨੰਬਰ ਦਾ ਕੰਮ ਹੀ ਨਹੀਂ ਕਰਦੇ।
ਸਹੀ ਆ ਮਿੱਤਰੋ, ਐਵੇਂ ਤੁਸੀਂ ਹਰਿਆਣਾ, ਰਾਜਸਥਾਨ, ਦਿੱਲੀ ਵਾਲੀ ਗੱਡੀ ਲੈ ਕੇ ਟੈਨਸ਼ਨ 'ਚ ਤੁਰੇ ਫਿਰਦੇ ਹੋ, ਨਾ ਨਾਮ ਹੁੰਦੀ ਹੈਗੀ, ਉਹ ਫਾਇਦਾ ਨਹੀਂ ਹੈ ਨਾ ਮੇਰੇ ਹਿਸਾਬ ਦੇ ਨਾਲ।
ਨਾ ਨਾ, ਉਹ ਇਹ ਸੌਖੀ ਨਾ ਹੋ ਜਾਂਦੀ ਆ, ਉਹਨੂੰ ਮਹੀਨਾ ਡੇਢ ਮਹੀਨਾ ਲੱਗ ਜਾਂਦਾ।
ਠੀਕ
ਪਹਿਲਾਂ NOC ਲਓ, ਨੰਬਰ ਲਵਾਓ, ਉਹ ਕਰੋ, ਇਹਦਾ ਸੌਖਾ ਨਾ ਹੋ ਜਾਂਦਾ।
ਸਹੀ ਹੈ, ਮਤਲਬ ਸਿੱਧੀ ਪੰਜਾਬ ਨੰਬਰ ਲੈ ਕੇ ਜਾਓ।
5-6 ਹਜ਼ਾਰ ਰੁਪਏ ਲੱਗਦਾ, ਜਿਹੜੀ ਮਰਜ਼ੀ ਕਾਰ ਲੈ ਲਓ, ਚਾਹੇ 25,000 ਵਾਲੀ ਲੈ ਲਓ, ਚਾਹੇ 25 ਲੱਖ ਵਾਲੀ ਲੈ ਲਓ, 5,000 ਰੁਪਏ ਨਾ ਕਰਾਉਣ ਤੇ ਲੱਗਦਾ।
ਠੀਕ ਹੈ, ਤੇ ਆਪਣਾ ਐਂਡੈਵਰ ਖੜਾ ਬਈ, ਇਹਦੀ ਕੀ ਡਿਮਾਂਡ ਆ, ਕਿੰਨੇ ਮਾਡਲ, ਇਹਦੀ ਡਿਟੇਲ ਦੱਸੋ।
ਇਹ ਲੈਵਲ ਹੈਗਾ 2018 ਮਾਡਲ, 3.2 ਆ ਇਹ, ਟੌਪ ਮਾਡਲ ਆ, 4x4 ਆਟੋਮੈਟਿਕ ਆ ਇਹ।
ਠੀਕ ਹੈ, ਠੀਕ ਹੈ, ਠੀਕ ਹੈ,
ਤੇ 90 95 ਹਜ਼ਾਰ ਕਿਲੋਮੀਟਰ ਚੱਲਿਆ, ਸਾਰਾ ਓਰੀਜਨਲ ਆ ਇਹ।
ਠੀਕ ਹੈ।
ਤੇ ਇਹਦੀ ਡਿਮਾਂਡ 27.5 ਲੱਖ ਰੁਪਈਆ ਕਰਦੇ ਆ।
27.5 ਲੱਖ ਰੁਪਏ ਡਿਮਾਂਡ ਹੈ ਜੀ ਐਂਡੈਵਰ ਦੀਆਂ। ਤਾਂ ਮਿੱਤਰੋ ਬਈ ਦਿਖਾ ਦਿਓ ਅੰਦਰੋਂ ਵੀ ਕਿ ਮੈਨੂੰ ਬਹੁਤ ਘੈਂਟ ਲੱਗਿਆ ਬਈ ਇਹ। ਇਹ ਤੋਂ ਦੁੱਗਣੇ ਰੇਟ ਦੇ ਵਿੱਚ ਮੇਰੇ ਹਿਸਾਬ ਨਾਲ ਜਿਹੜੇ ਗੱਡੀਆਂ ਆਉਂਦੀਆਂ ਨੇ ਉਹਨਾਂ 'ਚ ਇਹੋ ਜਿਹੀ ਕੰਫਰਟ ਨਹੀਂ ਹੈਗੀ ਜਿਹੜੀ ਇਹਦੇ ਵਿੱਚ ਹੈਗੀ।
ਬਹੁਤ ਬਹੁਤ ਕੰਫਰਟੇਬਲ ਕਾਰ ਆ, ਫੰਕਸ਼ਨ ਬਹੁਤ ਜ਼ਿਆਦਾ ਇਹ 'ਚ।
ਫੰਕਸ਼ਨ ਇਹਦੇ ਵਿੱਚ ਜ਼ਿਆਦਾ ਨੇ। ਹਾਂ, ਮੇਨ ਸਨਰੂਫ ਵੀ ਇਹਦੇ ਵਿੱਚ ਬਹੁਤ ਘੈਂਟ ਹੈਗੀ।
ਹਾਂ ਹਾਂ, ਮੂਨ ਰੂਫ ਆ ਗਿਆ ਇਹਦੇ ਵਿੱਚ, ਸਾਰੀ ਛੱਤ ਖੁੱਲ ਜਾਂਦੀ ਇਹਦੀ।
ਹਾਂ, ਤੇ ਤੁਸੀਂ ਐਂ ਦੇਖੋ ਕਿ ਬਾਕੀ ਫੰਕਸ਼ਨ ਵੀ ਇਹਦੇ ਵਿੱਚ ਬਹੁਤ ਘੈਂਟ ਨੇ।
ਹਾਂ ਹਾਂ,
ਮੇਨ ਜਦੋਂ ਗੱਡੀ ਲੈਣ ਤੋਂ ਪਹਿਲਾਂ ਮਿੱਤਰੋ ਇਹ ਸੋਚਿਆ ਕਰੋ ਕਿ ਤੁਹਾਨੂੰ ਗੱਡੀ 'ਚ ਕੰਫਰਟ ਕਿੰਨਾ ਘੈਂਟ ਮਿਲੂਗਾ, ਤਾਂ ਉਹ ਕੰਫਰਟ ਵਾਲੀ ਗੱਡੀ ਆ ਮੇਰੇ ਹਿਸਾਬ ਦੇ ਨਾਲ ਇਹ। ਤੇ ਇੱਕ ਆ ਸਕਾਰਪੀਓ ਖੜੀ ਆ ਨਾ ਬਈ,
ਸਕਾਰਪੀਓ ਹੈਗੀ 2015 ਮਾਡਲ।
2015 ਮਾਡਲ ਆ।
ਹਾਂ, ਫਸਟ ਓਨਰ ਹੈ ਇਹ ਵੀ, ਗੱਡੀ ਸਾਰੀ ਓਰੀਜਨਲ ਆ।
ਕਿਹੜਾ ਮਾਡਲ ਆ ਇਹ? ਠੀਕ ਹੈ,
ਤੇ ਇਹ S10 ਆ, ਜਮਾ ਟੌਪ ਵਾਲਾ ਮਾਡਲ ਹੈ ਇਹ ਵੀ।
S10।
ਹੂੰ
ਇਹ ਵੀ ਗੱਡੀ ਮਿੱਤਰੋ ਪੂਰੀ ਡਿਮਾਂਡ ਦੇ ਵਿੱਚ ਅੱਜ ਕੱਲ। ਕਹਿੰਦੇ ਨੇ ਪੰਜਾਬ ਦੇ ਵਿੱਚ ਸਕਾਰਪੀਓ ਗੱਡੀ ਦਾ ਕਰੇਜ ਪੂਰਾ ਗਾ।
ਫੁੱਲ
ਜਿਵੇਂ ਦੁਬਈ ਦੇ ਵਿੱਚ, ਪੂਰੇ ਦੁਬਈ ਦੇ ਵਿੱਚ ਜਾ ਕੇ ਦੇਖੋਗੇ ਲਗਜ਼ਰੀ ਗੱਡੀਆਂ ਦਾ ਕਰੇਜ ਆ, ਉਰੇ ਸਕਾਰਪੀਓ ਦਾ ਕਰੇਜ ਹੈਗਾ। ਤਾਂ ਇਹ ਵੀ ਦੇਖੋ ਮਿੱਤਰੋ, ਜਮਾ ਇੱਕ ਗੱਲ ਹੋਰ ਆ ਬਈ, ਜਮਾ ਨਵੀਆਂ ਨਵੀਆਂ ਪਈਆਂ ਨੇ ਗੱਡੀਆਂ।
ਆਪਾਂ ਕਾਰਾਂ ਹੀ ਨਵੀਆਂ ਲੈਂਦੇ ਹਾਂ।
ਜ਼ਿਆਦਾ ਤੁਸੀਂ ਮਿੱਥ ਕੇ ਜਾਂਦੇ ਹੋਵੋਗੇ ਵੀ ਗੱਡੀ ਲੈਣੀ ਤਾਂ ਨਵੀਂ ਵਰਗੀ ਲੈਣੀ ਆ, ਨਹੀਂ ਲੈਣੀ ਨਹੀਂ।
ਹਾਂ, ਉਹੋ ਜਿਹੀ ਟੇਸਟ ਬਣ ਜਾਂਦਾ ਫਿਰ ਬੰਦੇ ਦਾ ਹਨਾ, ਜਦੋਂ ਆਪਾਂ ਕੰਮ ਹੀ ਨਵੀਆਂ ਕਾਰਾਂ ਦਾ ਕਰਦੇ ਆ।
ਇੱਕ ਹੋਰ ਮੈਂ ਸੁਣਿਆ ਤੇ ਕਹਿੰਦੇ ਵੀ ਮੰਨ ਲਾ, ਮੈਂ ਹੋਰਾਂ ਤੋਂ ਸੁਣਿਆ ਸੀ ਤੁਹਾਡੇ ਬਾਰੇ, ਕਹਿੰਦੇ ਤੁਸੀਂ ਗੱਡੀ ਪਹਿਲਾਂ ਪਰਖ ਕੇ ਲੈਂਦੇ ਹੋ ਵੀ ਐਕਸੀਡੈਂਟ ਦਾ ਗੱਡੀ ਲੈਣੀ ਨਹੀਂ, ਚਾਹੇ ਘਾਟਾ ਪਾ ਕੇ ਲਵੇ ਚਾਹੇ ਨਾ ਲਵੇ, ਫਾਇਦਾ ਦੇਵੇ ਨਾ ਦੇਵੇ।
ਨਾ ਨਾ ਨਾ, ਐਕਸੀਡੈਂਟ ਤਾਂ ਬਹੁਤ ਦੂਰ ਦੀ ਗੱਲ, ਆਪਾਂ ਪੇਂਟ ਸ਼ੇਂਟ ਕਾਰਾਂ ਵੀ ਨਹੀਂ ਲੈਂਦੇ, ਆਪਾਂ ਨਵੀਆਂ ਕਾਰਾਂ ਦਾ ਹੀ ਕੰਮ ਕਰਦੇ
ਤਾਂ ਮਿੱਤਰੋ ਗੱਡੀ ਲੈਣ ਤੋਂ ਪਹਿਲਾਂ ਹਮੇਸ਼ਾ ਇੱਕ ਗੱਲ ਜ਼ਰੂਰ ਦੇਖਿਆ ਕਰੋਗੇ, ਤੁਹਾਡੀ ਗੱਡੀ ਐਕਸੀਡੈਂਟ ਤਾਂ ਨਹੀਂ ਹੈਗੀ। ਇਹ ਚੀਜ਼ਾਂ ਥਾਰ ਖੜੀ, ਇਹ ਵੀ ਅੱਜ ਦੇ ਟਾਈਮ ਦੇ ਵਿੱਚ ਬਈ ਫੁੱਲ ਡਿਮਾਂਡ ਤੇ ਹੈ ਨਾ।
ਹਾਂ।
ਮੈਂ ਸੁਣਿਆ ਕਹਿੰਦੇ ਨਵੀਂ ਬਲੈਕ 'ਚ ਵੀ ਨਹੀਂ ਮਿਲਦੀ। ਇਹਦੀ ਡਿਟੇਲ ਦੱਸੋ, ਇਹਦੀ ਡਿਟੇਲ ਕੀ ਆ?
ਇਹ 2022 ਮਾਡਲ ਆ, ਹਾਂ, 30,000 ਕਿਲੋਮੀਟਰ ਚੱਲੀ ਆ, ਇਹ ਫਸਟ ਓਨਰ ਆ।
2022 ਮਾਡਲ ਆ, ਠੀਕ ਹੈ,
ਤੇ ਇਹਦੀ ਲੈਵਲ ਆਪਾਂ ਡਿਮਾਂਡ ਕਰਦੇ ਆ 15.25 ਲੱਖ ਰੁਪਏ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਕਰ ਲਾਂਗੇ।
ਸਵਾ ਕੁ 15 ਲੱਖ, ਠੀਕ ਹੈ। ਗੱਡੀ ਇਹ ਵੀ ਐ ਮੰਨ ਕੇ ਚੱਲੋ ਕਿ 4x4 manual ਆ।
ਹਾਂ, ਇਹ 4x4 manual ਆ, ਸਾਰੀ ਓਰੀਜਨਲ ਆ ਇਹ ਵੀ।
ਇਹ ਵੀ ਜਦੋਂ ਇੱਕ ਗੱਲ ਆ, ਕੰਪਨੀ ਵਾਲੇ ਵੇਚਦੇ ਤਾਂ ਵੀ ਫੀਲਿੰਗ ਹੀ ਨੇ ਹਨਾ।
ਹਾਂ,
ਐ ਜਦੋਂ ਵਿੱਚ ਬੈਠਦਾ ਨਾ ਬੰਦਾ, ਐ ਕਹਿੰਦਾ ਗਾ ਵੀ ਮੈਂ ਹੀ ਆ, ਹੋਰ ਕੋਈ ਹੈ ਹੀ ਨਹੀਂ। ਤੁਸੀਂ ਇਹ ਇੱਕ ਗੱਲ ਹੋਰ ਦੇਖੋ, ਟਾਕੀ ਫੁੱਲ ਇਹਨਾਂ ਦੀ ਹੈਵੀ ਹੁੰਦੀ ਹੈਗੀ, ਜਿਵੇਂ ਉਹ ਵੀਡੀਓ ਜੀ ਨਹੀਂ ਆਈ ਸੀ ਬਈ ਜੀ ਵੈਗਨ, ਉਸ ਹਿਸਾਬ ਦੇ ਨਾਲ ਪੂਰੀ ਮੈਂ ਕਹਿਣਾ ਘੈਂਟ ਗੱਡੀ ਹੈਗੀ। ਇਹਦੀ ਡਿਟੇਲ ਦੱਸੋ ਵੀਰੇ।
ਇਹ ਸਕਾਰਪੀਓ ਲੈਵਲ 2014 ਮਾਡਲ SLE ਆ, ਫਸਟ ਓਨਰ ਆ ਇਹ ਵੀ ਗੱਡੀ, ਲੱਖ ਕੁ ਕਿਲੋਮੀਟਰ ਚੱਲੀ ਆ, ਵਧੀਆ ਨਵੀਂ ਕਾਰ ਆ।
ਠੀਕ ਹੈ, ਇਹਦੀ ਕੀ ਡਿਮਾਂਡ ਆ ਵੀਰੇ?
ਇਹਦੀ ਡਿਮਾਂਡ ਆਪਾਂ ਕਰਦੇ ਆ 5,85,000 ਰੁਪਏ ਡਿਮਾਂਡ ਕਰਦੇ ਆ।
ਮੇਰੇ ਹਿਸਾਬ ਦੇ ਨਾਲ ਜੈਨੂਅਨ ਰੇਟ ਮਿਲਣਗੇ ਤੁਹਾਨੂੰ ਪੂਰੇ ਪੰਜਾਬ ਦੇ ਵਿੱਚ, ਚਾਹੇ ਤੁਸੀਂ ਗੇੜਾ ਦੇ ਆਇਓ, ਜਿੰਨਾ ਕੁ ਮੈਂ ਹਾਲੇ ਤੱਕ ਵਾਰਤਾਲਾਪ ਕੀਤੀ ਹੈਗੀ, ਪੂਰੇ ਪੰਜਾਬ ਦੇ ਵਿੱਚ ਗੇੜਾ ਦੇ ਆਇਓ, ਰੇਟ ਦੇ ਪੱਖ ਤੋਂ, ਗੱਡੀ ਦੀ ਹਾਲਤ ਦੇ ਪੱਖ ਤੋਂ, ਇਹੋ ਜਿਹੀ ਕੰਡੀਸ਼ਨ ਤੁਹਾਨੂੰ ਪੂਰੇ ਪੰਜਾਬ 'ਚ ਕਿਤੇ ਨਹੀਂ ਮਿਲਦੀ ਹੈ, ਗਾਰੰਟੀ ਮੈਂ ਦਿੰਦਾ ਤੁਹਾਨੂੰ, ਕਿ ਨਹੀਂ ਵੀਰੇ?
ਹਾਂ, ਪੂਰੀ ਜਮਾ ਨਵੀਂ ਨਵੀਂ ਕਾਰ। ਹਾਂਜੀ ਹਾਂ।
ਤੇ ਆਹ ਗੱਡੀ ਦੀ ਡਿਟੇਲ ਕੀ ਆ ਵੀਰੇ?
ਇਹ ਕਰੇਟਾ ਗਈ 1.4 S plus 2017 ਮਾਡਲ ਆ, ਇਹ ਵੀ ਫਸਟ ਓਨਰ ਕਾਰ ਆ, ਇਹ ਵੀ ਵਧੀਆ ਨਵੀਂ ਕਾਰ ਹੈਗੀ।
ਠੀਕ ਹੈ, ਠੀਕ ਹੈ, ਇਹਦੀ ਕੀ ਡਿਮਾਂਡ ਆ?
ਇਹਦੀ 7,90,000 ਰੁਪਏ ਡਿਮਾਂਡ ਆ।
7 ਲੱਖ। ਇਹਦੀ ਵੀ ਮੈਂ ਕਹਿਣਾ ਅੱਜ ਕੱਲ੍ਹ ਪੂਰੀ ਮਾਰਕੀਟ ਹੈ ਨਾ ਬਈ ਇਹਦੀ,
ਬਾਕੀ ਹਾਂ, ਕਰੇਟਾ ਵੀਰੇ ਫੁੱਲ ਚੱਲ ਰਹੀ ਹੈ, ਹੰਡਾਈ ਦਾ ਪ੍ਰੋਡਕਟ ਤੁਹਾਨੂੰ ਪਤਾ, ਹੰਡਾਈ ਤੇ ਮਾਰੂਤੀ ਸੁਜ਼ੂਕੀ ਦੀਆਂ ਕਾਰਾਂ ਤਾਂ ਸਭ ਤੋਂ ਵੱਧ ਵਿਕਦੀਆਂ ਪੰਜਾਬ 'ਚ।
ਤੁਰੇ ਜਾਂਦੇ ਫੀਮ ਹੀ ਨੇ ਨਾ।
ਹਾਂ, ਇਹ ਰਿਟਜ ਆ ਗਈ 2015, 2014 ਰਜਿਸਟਰਡ 15, ਇਹ ਨਿਕਲੀ 15 ਚ, ਇਹ ਵੀ ਗੱਡੀ ਜਮਾਂ ਨਵੀਂ ਆ।
ਤੇ ਇਹਦੀ ਕੀ ਠੀਕ ਹੈ, ਓਕੇ, ਇਹਦੀ ਕੀ ਡਿਮਾਂਡ ਆ ਵੀਰੇ?
ਹਾਂ, ਇਹਦੀ 3.5 ਡਿਮਾਂਡ ਕਰਦੇ ਆ, 3.25 ਦੀ ਦੇ ਦਾਂਗੇ ਮੌਕੇ ਤੇ।
ਠੀਕ ਹੈ। ਤੇ ਆਪਣੀ ਆ ਗਈ ਆਲਟੋ, Alto K10,
ਇਹ ਆਲਟੋ K10 ਹਾਂ, 2018 ਮਾਡਲ ਆ ਇਹ, ਤੇ ਇਹਦੀ ਵੀ 3.5 ਲੱਖ ਰੁਪਏ ਡਿਮਾਂਡ ਕਰਦੇ ਆ।
ਠੀਕ ਹੈ ਵੀਰੇ। ਕਿੰਨੇ ਮਾਡਲ ਹੈ ਇਹ?
18 ਮਾਡਲ ਆ, ਇਹ ਵੀ ਫਸਟ ਓਨਰ ਗੱਡੀ, ਵਧੀਆ ਕਾਰ ਆ।
18 ਮਾਡਲ ਹੈ। ਤਾਂ ਸਾਰੀਆਂ ਗੱਡੀਆਂ ਤੁਹਾਡੇ ਲਈ ਉੱਚੇ ਮਾਡਲ ਦੀਆਂ ਨੇ, ਨੀਵੇਂ ਮਾਡਲ ਦੀਆਂ ਤੁਹਾਨੂੰ ਦਿਖੀ ਨਹੀਂ ਕਿਤੇ।
ਹਾਂ, ਨੀਵੇਂ ਮਾਡਲ ਵੀ ਹੈਗੀਆਂ ਗੱਡੀਆਂ ਬਾਹਰ ਖੜੀਆਂ, ਪਰ ਉੱਚੇ ਮਾਡਲ ਵੱਧ ਰੱਖਦੇ ਥੋੜ੍ਹਾ ਜਿਹਾ।
ਅੱਛਾ, ਤੇ ਆਪਣੇ ਆਹ,
ਇਹ K10 2013 model ਆ ਇਹ, ਤੇ ਨੰਬਰ ਵੀ ਸੋਹਣਾ ਇਹਦਾ ਕਾਰ ਦਾ।
ਠੀਕ ਹੈ, ਨੰਬਰ ਵੀ ਪੂਰਾ VIP ਆ,
ਹਾਂ, VXI, ਇਹ ਵੀ ਟੌਪ ਮਾਡਲ ਆ ਕਾਰ।
ਟੌਪ ਮਾਡਲ ਕਾਰ ਆ ਇਹ ਵੀ। ਤੇ ਆਪਣੀ ਆਹ ਆ ਗਈ
ਇਹ i20 ਆ ਗਈ ਸਪੋਰਟਸ ਮਾਡਲ, 2013 ਹੀ ਇਹ ਆ, ਨਹੀਂ 2012 ਮਾਡਲ ਹੈ।
2013, 2012,
ਹਾਂ, ਇਹ ਵੀ ਗੱਡੀ ਵਧੀਆ ਨਵੀਂ ਕਾਰ ਆ, ਸਾਰੀ ਓਰੀਜਨਲ ਦੀ ਗਾਰੰਟੀ ਹੈ ਇਹਦੀ ਕਾਰ ਦੀ, ਫਸਟ ਓਨਰ ਹੈ ਇਹ ਵੀ।
ਠੀਕ ਹੈ। ਗੱਡੀ ਇਹ ਵੀ ਪੂਰੀ ਅੰਦਰੋਂ ਫੀਲ ਦਿੰਦੀ ਹੈ ਨਾ ਬਈ?
ਹਾਂ, ਸਪੋਰਟਸ ਮਾਡਲ ਆ, ਫੰਕਸ਼ਨ ਬਹੁਤ ਆ ਜਾਂਦੇ ਇਹਦੇ ਵਿੱਚ, ਸਟੀਅਰਿੰਗ ਕੰਟਰੋਲ ਵਗੈਰਾ ਸਾਰਾ ਕੁਝ ਆ ਜਾਂਦਾ ਇਹਦੇ ਵਿੱਚ।
ਉਹਦੀ ਬਹੁਤ ਆ। ਠੀਕ ਹੈ। ਤੇ ਆਪਣੀ ਆਹ ਵੀਰੇ,
ਇਹ i10 2012 model, ਜਿਵੇਂ ਘੱਟ ਪੈਸੇ ਲਾਉਣੇ ਕਿਸੇ ਨੇ, ਇਹ 2.25 ਲੱਖ ਰੁਪਏ ਦੀ ਰੇਂਜ 'ਚ ਆ।
ਇਹਦੀ ਕੀ ਡਿਮਾਂਡ ਆ? 1.25। ਨੰਬਰ ਇਹਦਾ ਵੀ ਸੋਹਣਾ ਹੈਗਾ। ਨੰਬਰ ਮੈਨੂੰ ਲੱਗਦਾ ਤੁਸੀਂ ਸਾਰੇ ਨੰਬਰ ਦੇਖ ਕੇ ਲੈ ਕੇ ਆਉਣੇ, ਹੋਰ ਸੋਹਣੀਆਂ ਨੇ।
ਨਹੀਂ, ਨੰਬਰ ਤੇ ਬਾ ਮਿਲ ਜਾਂਦੇ ਆ, ਨੰਬਰ ਦਾ ਤਾਂ ਕੋਈ ਨਹੀਂ, ਵਿੱਚ ਚੁਆਇਸ ਵਾਲੇ ਵੀ ਮਿਲ ਜਾਂਦੇ, ਵਿੱਚ ਜਾਂਦੇ।
ਅੱਛਾ,
ਇਹ 14 ਮਾਡਲ K10 ਆ ਗਈ।
14 ਮਾਡਲ ਕਿਟ ਨੇ, ਇਹਦੀ ਕੀ ਡਿਮਾਂਡ ਆ ਵੀਰੇ?
ਹਾਂ, ਇਹ 2,75,000 ਰੁਪਏ ਦੀ ਰੇਂਜ 'ਚ ਆ।
2,75,000 ਰੁਪਏ।
ਹਾਂ, ਇਹ ਵੀ ਗੱਡੀ ਵਧੀਆ ਨਵੀਂ ਕਾਰ ਆ।
ਠੀਕ ਹੈ। ਮੰਨ ਲਾ ਕੁੱਲ ਮਿਲਾ ਕੇ।
ਕਾਰਾਂ ਪਿੱਛੇ ਵੀ ਖੜੀ ਆਪਣੇ ਕੋਲ, ਜਿਵੇਂ ਉਹ ਸਵਿਫਟ ਆਈ ਆ, ਉਹ ਮੁੰਡੇ ਧੋਈ ਜਾਂਦੇ ਜਿਹੜੀ, ਉਹ 10 ਮਾਡਲ ਸਵਿਫਟ ਆ।
ਠੀਕ ਹੈ ਵੀਰੇ। ਠੀਕ ਹੈ, ਉਹਦੀ ਕੀ ਡਿਮਾਂਡ ਆਈ?
2.5 ਲੱਖ ਰੁਪਏ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਹੋ ਜਾਂਦਾ।
10 ਮਾਡਲ, ਬਾਕੀ ਨੈਗੋਸ਼ੀਏਬਲ ਹੈਗਾ।
ਹਾਂ ਹਾਂ, ਬਾਕੀ ਮੌਕੇ ਤੇ ਹੋ ਜਾਂਦਾ ਰੇਟ ਤਾਂ।
ਤੇ ਕੁੱਲ ਮਿਲਾ ਕੇ ਮਿੱਤਰੋ, ਜਿੰਨਾ ਕਿ ਮੈਂ ਹੁਣ ਤੱਕ ਬਾਈ ਨਾਲ ਘੁੰਮਿਆਗਾ ਪੂਰੇ ਪੰਜਾਬ 'ਚ, ਮੈਂ ਫਿਰ ਕਹਿਣਾ ਤੁਸੀਂ ਗੇੜਾ ਦੇ ਲਿਓ।
ਆਜੋ,
ਪ੍ਰਾਈਸ ਦੇ ਪੱਖ ਤੋਂ, ਹਾਲਤ ਦੇ ਪੱਖ ਤੋਂ, ਜਿਹੜੀ ਗੱਡੀ ਤੁਹਾਨੂੰ ਉਰੇ ਮਿਲੂਗੀ, ਤੁਹਾਨੂੰ ਪੂਰੇ ਪੰਜਾਬ 'ਚ ਨਹੀਂ ਕਿਤੇ ਮਿਲਣੀ, ਕਿ ਨਹੀਂ ਬਈ?
ਵਧੀਆ ਕਾਰਾਂ ਹੁੰਦੀਆਂ ਆਪਣੇ ਕੋਲੇ, ਕੋਈ ਉਹ ਨਹੀਂ ਹੈਗਾ,
ਜੇ ਕੋਈ ਆਪਣੇ ਚੈਨਲ ਤੋਂ ਆਊਗਾ ਬਈ, ਕੋਈ ਰਿਆਇਤ?
ਕੋਈ ਚੱਕਰ ਨਹੀਂ, ਜਿਵੇਂ ਕਹੇਗਾ ਉਵੇਂ ਕਰ ਲਾਂਗੇ। ਅੱਲਾ ਕੋਈ ਗਰਮੀ ਬਹੁਤ ਅੱਜ ਬਾਹਰ ਯਾਰ।
ਹਾਂ, ਤਾਂ ਬਈ ਆਪਾਂ ਬਰਨਾਲੇ ਆ ਗਏ। ਬਰਨਾਲੇ ਆਪਣਾ ਬਈ ਐਡਰੈਸ ਦੱਸਿਓ ਥੋੜਾ ਜਿਹਾ।
ਆਪਣਾ ਹੈਗਾ ਲਵ, ਜਦੋਂ ITI ਚੌਂਕ ਤੋਂ ਨਾਨਕਸਰ ਰੋਡ ਨੂੰ ਜਾਂਦੇ ਆਪਾਂ, ਕਚਹਿਰੀ ਚੌਂਕ ਨੂੰ, ਉਸ ਰੋਡ ਤੇ ਇੰਡੀਅਨ ਆਇਲ ਦਾ ਪੰਪ ਆ, ਉਹਦੇ ਬਿਲਕੁਲ ਸਾਹਮਣੇ ਆਪਣਾ ਦਫ਼ਤਰ ਹੈ।
ਠੀਕ ਹੈ। ਉਹਦੇ ਬਿਲਕੁਲ ਸਾਹਮਣੇ ਹੈਗਾ।
ਹਾਂ, New Gobind Car Bazar ਆਪਣੇ ਦਫ਼ਤਰ ਦਾ ਨਾਮ ਹੈਗਾ।
ਠੀਕ ਹੈ। ਤਾਂ ਮਿੱਤਰੋ, ਆਹ ਨੰਬਰ ਵੀ ਚੱਲ ਰਿਹਾ ਹੋਊਗਾ, ਤੁਸੀਂ ਬਾਈ ਹੋਰਾਂ ਨੂੰ ਫੋਨ ਕਰਕੇ ਵੀ ਆ ਸਕਦੇ ਹੋ। ਗੱਡੀ ਦੀ ਗਾਰੰਟੀ ਆ ਮਿੱਤਰੋ, ਜਦੋਂ ਕੋਈ ਵੀ ਬੰਦਾ ਘਰੇ ਸੰਦ ਲੈ ਕੇ ਆਉਂਦਾ, ਪਹਿਲੀ ਗੱਲ ਤਾਂ ਸੰਦ ਨਾਲ ਆਪਦੇ ਬਰਕਤ ਲੈ ਕੇ ਆਉਂਦਾਗਾ। ਦੂਸਰੀ ਗੱਲ, ਜੋ ਤੁਸੀਂ ਕੋਈ ਵੀ ਸੰਦ ਲੈ ਕੇ ਆਉਣੇ ਹੋ ਤਾਂ ਪਹਿਲਾਂ ਉਹਨੂੰ ਪਰਖੋ ਚੰਗੀ ਤਰ੍ਹਾਂ, ਉਸ ਤੋਂ ਬਾਅਦ ਉਹਨੂੰ ਘਰੇ ਲੈ ਕੇ ਆਓ, ਕਿ ਨਹੀਂ ਬਈ?
ਮੈਂ ਕਿਹਾ ਲਿਖ ਕੇ ਗਾਰੰਟੀ ਦੇ ਦਾਂਗੇ ਜਿਹੜੀ ਕਾਰ ਦੀ ਲੈ ਕੇ ਜਾਣੀ ਆ ਉਹ।
ਹਾਂ, ਕੁੱਲ ਮਿਲਾ ਕੇ ਮੇਰੇ ਹਿਸਾਬ ਦੇ ਨਾਲ ਤੁਸੀਂ ਅੱਖਾਂ ਮੀਚ ਕੇ ਸਿੱਧਾ ਉਰੇ ਆ ਜਾਇਓ, ਰੇਟ ਪੁੱਛ ਕੇ, ਹਾਲਤ ਦੇਖ ਕੇ, ਹੋਰ ਕਿਤੋਂ ਵੀ ਪਤਾ ਕਰ ਲਿਓ, ਉਦੋਂ ਬਾਅਦ ਹੋਰ ਕਿਤੇ ਪਤਾ ਕਰਕੇ ਤੁਸੀਂ ਦੁਬਾਰਾ ਉਰੇ ਹੀ ਆਓਗੇ, ਗਰੰਟੀ ਹੈ ਮੇਰੀ, ਕਿ ਨਹੀਂ ਬਈ? ਤਾਂ ਮਿੱਤਰੋ, ਤੁਸੀਂ ਆ ਨੀਚੇ ਬਾਈ ਦਾ ਐਡਰੈਸ ਵੀ ਚੱਲ ਰਿਹਾ ਹੋਊਗਾ ਤੇ ਨੰਬਰ ਵੀ ਚੱਲ ਰਿਹਾ ਹੋਊਗਾ। ਜੇ ਕਿਸੇ ਵੀਰ ਨੇ ਗੱਡੀ ਲੈਣੀ ਹੈਗੀ ਤਾਂ ਇਹ ਨੰਬਰ ਤੇ ਕਾਲ ਕਰਕੇ ਜਾਂ ਸਿੱਧਾ ਬਰਨਾਲੇ ਆ ਸਕਦਾ ਹੈਗਾ। ਤੁਹਾਨੂੰ ਪੂਰੀਆਂ ਟੌਪ ਦੀਆਂ ਗੱਡੀਆਂ ਮਿਲਣਗੀਆਂ, ਕੋਈ ਦਿੱਕਤ ਨਹੀਂ ਹੋਊਗੀ, ਇਹ ਗਾਰੰਟੀ ਮੇਰੀ ਹੈਗੀ। ਠੀਕ ਹੈ ਬਈ? ਠੀਕ ਹੈ।